ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH ਆ। ਜ਼ਿਲ੍ਹਾ ਫਿਰੋਜ਼ਪੁਰ ਦੇ ਅਧੀਨ ਆਉਂਦੇ ਪਿੰਡ ਮੁੱਦਕੀ ਵਿਖੇ ਇੱਕ ਪਰਿਵਾਰ ਦੇ ਘਰ ਵਿੱਚ ਗੈਸ ਸਿਲੰਡਰ ਲੀਕ ਹੋਣ ਕਰਕੇ ਬੁਰੀ ਤਰ੍ਹਾਂ ਘਰ ਸੜਿਆ ਅਤੇ ਪਰਿਵਾਰ ਦੇ ਜੀ ਬੁਰੀ ਤਰ੍ਹਾਂ ਝੁਲਸੇ ਗਏ ਅਤੇ ਦੱਸਿਆ ਜਾਂਦਾ ਹੈ ਕਿ ਦੂਸਰੇ ਪਾਸੇ ਜਿਹੜਾ ਘਰ ਦਾ ਨੁਕਸਾਨ ਸੀ, ਮਾਲੀ ਨੁਕਸਾਨ ਸੀ, ਉਹ ਇੱਕ ਸੌ ਇੱਕ ਪਰਸੈਂਟ ਹੋ ਨਿਬੜਿਆ ਅਤੇ ਬਾਕੀ ਸਾਰੀ ਕਾਰਵਾਈ ਸੁਣੋ ਪੀੜਤ ਪਰਿਵਾਰ ਅਤੇ ਪਿੰਡ ਵਾਸੀਆਂ ਦੇ ਮੂੰਹੋਂ। ਧੰਨਵਾਦ, ਸਤਿ ਸ੍ਰੀ ਅਕਾਲ।
ਬੈੱਡ ਬੁੱਡ ਜੋ ਵੀ, ਫਰਿੱਜ ਫਰੁੱਜ ਸਾਰਾ।
ਅੱਜ ਸਿਲੰਡਰ ਲੀਕ ਹੋਣ ਨਾਲ ਅੱਗ ਲੱਗੀ ਹੈ ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ, ਤੇ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਇਹਨਾਂ ਦਾ। ਹਜੇ ਵੀ ਸਿਲੰਡਰ ਕਣਕ ਚ ਉਹ ਪਿੱਛੇ ਦਿਸਦਾ ਨਹੀਂ, ਉੱਥੇ ਅੱਗ ਲੱਗੀ ਵੀ ਹੈ ਚਾਨਣ ਕਰਕੇ।
ਕਣਕ 'ਚ ਮੱਚੀ ਜਾਂਦਾ। ਉਹ ਗਾਂ।
ਉਹ ਗਾਂ ਪਿਆ ਮਿੱਟੀ ਪਿਆ, ਉਹ ਮੱਚਦਾ।
ਆ ਸਿਲੰਡਰ ਦੀ ਅੱਗ ਬੁਝੀ ਨਹੀਂ ਹਜੇ ਤੱਕ ਹੈ।
ਹਾਂ, ਚੱਲਦਾ ਆ।
ਉਹ ਮੱਚੀ।
ਅੱਛਾ।
ਉਹ ਢੇਰੀ ਕੋਲ ਘਾਹ ਜਾਂਦਾ।
ਉਹ ਦਿਖੀ ਜਾਂਦੀ ਲੰਬਾ ਹੋਵੇ। ਹੂੰ ਥੋੜਾ ਅੱਗੇ
ਹਾਂ, ਚਲੋ ਚਲੋ, ਅੱਗੇ ਤਾਂ ਕੋਈ ਨਹੀਂ, ਪਤਾ ਨਹੀਂ ਲੱਗਦਾ ਕਈ ਵਾਰੀ। ਮਾੜਾ ਜਿਹਾ ਨੁਕਸਾਨ ਬਹੁਤ ਹੋ ਗਿਆ। ਇਹ ਬਾਸਰ ਕੇ ਕੀ ਨਾਂ ਸੀ ਇਹਨਾਂ ਦਾ ਪਤਾ?
ਕੀ ਨਾਂ ਸੀਗਾ? ਲੱਡੀ ਕਹਿੰਦੇ ਉਹਦਾ।
ਹੈਂ? ਲਾਡੀ ਦੇ ਘਰੇ। ਇਹ ਕਿੰਨੇ ਪਰਿਵਾਰ ਦੇ ਮੈਂਬਰ?
ਪੰਜ ਛੇ ਮੈਂਬਰ ਆ।
ਆਜੋ ਅੰਦਰ ਵੀ ਮਾੜੀ ਵੇਖ ਲਓ ਫੋਟੋ, ਆਜੋ।
ਫੋਟੋ ਲਾ ਲਾ।
ਤੇ
ਅੰਦਰ ਵੀ ਵੀਡੀਓ ਬਣਾ ਲਓ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਗੁੜੀਆ ਝੁਲਸ ਗਈ ਆ ਥੋੜੀ।
ਇੱਕ ਦੇ ਮੂੰਹ ਤੇ ਲੱਗੀ ਹੋਈ ਆ।
ਆ ਮੂੰਹ ਤੇ, ਹੱਥ ਵਾਲ ਵੂਲ ਸੜ ਗਏ। ਅੱਛਾ।
ਆ ਦੇਖੋ, ਆ ਆ ਮੁੰਡੇ।
ਆ ਮੁੰਡਾ ਅੱਗ ਬੁਝਾਉਂਦਾ ਸੀ, ਦੱਸਿਆ ਆਵੇ।
ਆ ਵਾਲ ਵੂਲ ਸੜ ਗਏ ਵਿਚਾਰੇ ਦੇ। ਨੁਕਸਾਨ ਤਾਂ ਬਹੁਤ, ਕਾਫੀ ਨੁਕਸਾਨ ਹੋ ਗਿਆ।
ਇੱਕ ਉਹ ਕੁੜੀ ਦੇ ਮੂੰਹ ਤੇ ਲੱਗੀ ਹੋਈ ਆ।
ਬਹੁਤ ਨੁਕਸਾਨ ਹੋਇਆ, ਪਰ ਜਾਨੀ ਨੁਕਸਾਨ ਨਹੀਂ ਹੋਇਆ, ਇਸ ਗੱਲੋਂ ਬਚਤ ਵੀ ਹੈ, ਪਰ ਕੱਪੜੇ ਕੁਪੜੇ ਸਾਰੇ ਕੁਝ ਸੜ ਗਏ ਵਿਚਾਰਿਆਂ ਦੇ। ਬਹੁਤ ਜ਼ਿਆਦਾ ਨੁਕਸਾਨ ਹੋਇਆ, ਕੋਈ ਕੱਪੜਾ ਨਹੀਂ ਰਿਹਾ ਹੈਗਾ।
ਕੁਛ ਨਹੀਂ।
ਫਰਿੱਜ ਵੀ ਸੜ ਗਈ ਇਧਰ, ਬੈੱਡ ਹੀ ਸੜ ਗਿਆ।
ਇੱਧਰ ਸਾਰੀ ਫਰਿੱਜ ਹੋਇਆ ਇਹ ਪਾਸੇ
ਹਾਂ। ਅੱਛਾ ਅੱਛਾ ਅੱਛਾ, ਠੀਕ ਹੈ। ਇਹ ਇਹ ਇਹਨਾਂ ਦਾ ਘਰ ਸੀ ਹੈਂ?
ਹਾਂਜੀ।
ਅੱਛਾ, ਇਹ ਚਾਚੇ ਦਾ ਮੁੰਡਾ ਇਹ ਮੁੰਡਾ ਠੀਕ। ਬੈੱਡ ਬੁੱਡ ਸਾਰਾ ਆਹ ਕੁੜੀ ਵਿਚਾਰੀ ਅੱਗ ਬੁਝਾਉਂਦੀ ਸੀ ਤੇ ਚਿਹਰਾ ਝੁਲਸ ਗਿਆ ਵਿਚਾਰੀ ਦਾ।
ਆ ਮੁੰਡੇ ਦਾ ਘਰ।
ਬਹੁਤ ਮਾੜਾ।
ਬੈੱਡ ਵਿਖਾਓ ਜੀ ਮੜੇ।
ਆਹ ਸਾਰਾ ਕੁਝ ਸੜ ਗਿਆ। ਕੋਈ ਨਹੀਂ ਪੁੱਤ, ਕੋਈ ਨਹੀਂ, ਹੋ ਜੂ। ਉਹ ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ ਪੁੱਤ, ਹੌਸਲਾ ਰੱਖ।
ਲਿਆ ਤੂੰ ਦਵਾਈ, ਦਵਾਈ ਲਿਆ।
ਉਹ ਕੋਈ ਨਹੀਂ, ਕੋਈ ਨਹੀਂ।
ਪੀੜ ਹੋ ਰਹੀ ਹੈ।
ਹੈਂ? ਉਹ ਦਵਾਈ
ਲਾ ਨਾ
ਹੋ ਰਹੀ ਹੈ, ਪੀੜ ਹੋ ਰਹੀ ਹੈ।
ਆ ਲਾ ਲਾ।
ਮਾਤਾ ਵੀ
ਬਣਾ ਦਵਾਈ, ਦਵਾਤੀ ਦਵਾਤੀ।
ਮਾਤਾ ਨੂੰ ਮਸਾਂ ਕੱਢੇ ਅੱਗ ਦੇ।
ਅੱਛਾ ਅੱਛਾ, ਇਹ
ਲੰਮੇ ਟਾਈਮ ਤੋਂ ਵਿਚਾਰੀ ਬਿਮਾਰ ਆ।
ਅੱਛਾ, ਬਿਮਾਰ ਸੀ। ਚਲੋ, ਹੂੰ। ਜਾਨੀ ਨੁਕਸਾਨ ਨਹੀਂ ਹੋਇਆ, ਪਰ ਉਹਨਾਂ ਦਾ ਨੁਕਸ- ਗਰੀਬਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਪ੍ਰਸ਼ਾਸਨ ਨੂੰ ਬੇਨਤੀ ਹੈ ਲੈ ਵੀ ਇਹਨਾਂ ਦੀ ਹੈਲਪ ਕੀਤੀ ਜਾਵੇ, ਕੁਛ ਨਾ ਕੁਛ ਜਿੰਨੀ ਵੀ ਹੈਲਪ ਹੁੰਦੀ ਆ ਲਾਜ਼ਮੀ ਕਰਨੀ ਚਾਹੀਦੀ ਆ।
ਇਹ ਤਾਂ ਬਹੁਤ ਮਾਂ ਮਾਤਾ ਵੀ।
ਹਾਂ, ਇਹ ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।